ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਸਮੁੱਚੀ ਕੈਬਨਿਟ ਅਤੇ ਅਫਸਰਸ਼ਾਹੀ ਪੰਜਾਬ ਦੇ ਹੜ੍ਹ ਪੀੜਤਾਂ ਦੀ ਮਦਦ ਲਈ ਮੈਦਾਨ 'ਚ ਜੁਟੀ ਹੋਈ ਹੈ ਅਤੇ ਇਹ ਸਮਾਂ ਇੱਕ ਦੂਸਰੇ ਤੇ ਦੋਸ਼ ਨਾ ਲਗਾ ਕੇ ਕੁਦਰਤ ਦੀ ਕਰੋਪੀ ਦਾ ਸ਼ਿਕਾਰ ਲੋਕਾਂ ਦੀ ਸੱਚੇ ਦਿਲੋਂ ਮਦਦ ਕਰਦਾ ਹੈ ਇਹ ਪ੍ਰਗਟਾਵਾ ਮੋਹਾਲੀ ਦੇ ਵਿਧਾਇਕ ਕੁਲਵੰਤ ਸਿੰਘ ਨੇ ਮੋਹਾਲੀ ਤੋਂ ਆਪਣੀ ਟੀਮ ਅਤੇ ਸਮਰਥਕਾਂ ਦੇ ਸਹਿਯੋਗ ਨਾਲ ਪਠਾਨਕੋਟ ਇਲਾਕੇ ਦੇ ਹੜ੍ਹ ਪੀੜਤਾ ਲਈ 2 ਟਰੱਕ ਪਸ਼ੂਆਂ ਦੀ ਫੀਡ ਅਤੇ ਇੱਕ ਟਰੱਕ ਪੀਣ ਵਾਲੇ ਪਾਣੀ ਦਾ ਭੇਜਣ ਮੌਕੇ ਕੀਤਾ। ਉਹਨਾਂ ਕਿਹਾ ਕਿ ਮੋਹਾਲੀ ਹਲਕੇ ਦੇ ਲੋਕਾਂ ਵੱਲੋਂ ਹੜਪੀੜਤਾ ਦੀ ਮਦਦ ਲਈ ਬਹੁਤ ਉਤਸ਼ਾਹ ਦਿਖਾਇਆ ਜਾ ਰਿਹਾ ਹੈ ਜਿਸ ਦੀ ਉਹ तहे ਦਿਲੋਂ ਧੰਨਵਾਦੀ ਹਨ। ਸਭ ਤੋਂ ਪਹਿਲਾਂ ਤਾਂ ਮੈਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਔਰ ਕੈਬਨਿਟ ਦਾ ਔਰ ਨਾਲ ਹੀ ਪੂਰੀ ਐਡਮਿਨਿਸਟ੍ਰੇਸ਼ਨ ਦਾ ਪਹਿਤੂ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਜਿਹੜੀ ਪੰਜਾਬ ਤੇ ਵਿਪਤਾ ਆਈ ਆਪਤਾ ਆਈ ਹੜ੍ਹ ਆਏ ਹੋਏ ਨੇ ਉਹਨਾਂ ਨੂੰ ਬਹੁਤ ਇਸੋ ਚੰਗੇ ਢੰਗ ਨਾਲ ਸੰਭਾਲਣ ਦੀ ਜਿਹੜੀ ਕੋਸ਼ਿਸ਼ ਹੈ ਜਿਹੜੀ ਉਹ ਕੀਤੀ ਹੈ ਕੁਦਰਤ ਦਾ ਪਤਾ ਨਹੀਂ ਜਾਂਦਾ ਵੀ ਕਿਹੜੇ ਟਾਈਮ ਕੀ ਕਰਨਾ ਵਾਪਰ ਜਾਣਾ ਹੈ ਆਪਣੇ ਹੱਥ ਵਿੱਚ ਨਹੀਂ ਹੁੰਦੀਆਂ ਪਰ ਜਦੋਂ ਕੁਦਰਤ ਦਾ ਕੋਈ ਪਾਣਾ ਇਦਾਂ ਦਾ ਵਾਪਰਦਾ ਹੈ ਤਾਂ ਕੁਝ ਨਾ ਕੁਝ ਰਾਹਤ ਦੇਣ ਲਈ ਲੋਕਾਂ ਨੂੰ ਜਦੋਂ ਆਪਾਂ ਸਾਹਮਣੇ ਆਉਂਦੇ ਆ ਤਾਂ ਲੋਕਾਂ ਦਾ ਇੱਕ ਬੜਾ ਵੱਡਾ ਲੋਕਾਂ ਦਾ ਇੱਕ ਬੜਾ ਵੱਡਾ ਸਹਾਰਾ ਜਿਹੜਾ ਉਹ ਮਿਲਦਾ ਹੈ ਔਰ ਪੰਜਾਬੀ ਤਾਂ ਵੈਸੇ ਵੀ ਇਸ ਗੱਲ ਤੋਂ ਪਛਾਣੇ ਜਾਂਦੇ ਨੇ ਵੀ ਜਦੋਂ ਵੀ ਕਿਤੇ ਕਿਸੇ ਨੂੰ ਭੀੜ ਪਈ ਹੈ ਦੁਨੀਆ ਦੇ ਕਿਸੇ ਵੀ ਕੋਨੇ ਤੇ ਕੱਲੇ ਪੰਜਾਬ ਦੇ ਵਿੱਚ ਹੀ ਨਹੀਂ ਕੱਲੇ ਭਾਰਤ ਦੇ ਵਿੱਚ ਨਹੀਂ ਦੁਨੀਆ ਦੇ ਕਿਸੇ ਵੀ ਕੋਨੇ ਦੇ ਜਦੋਂ ਵੀ ਕੋਈ ਭੀੜ ਪੈਂਦੀ ਹੈ ਉਹ ਤਾਂ ਪੰਜਾਬੀ ਸਭ ਤੋਂ ਅੱਗੇ ਹੁੰਦੇ ਨੇ ਔਰ ਇਸ ਗੱਲ ਦੀ ਮਿਸਾਲ ਤੁਸੀਂ ਕਰੋਨਾ 'ਚ ਦੇਖਿਆ ਹੋਗਾ ਵੀ ਬਕਾਇਦੇ ਤੌਰ ਤੇ ਉੱਥੇ ਲੰਗਰ ਲਾਏ ਗਏ ਬਾਹਰਲੇ ਦੇਸ਼ਾਂ ਦੇ ਵਿੱਚ ਸੰਭਾਲ ਕੇ ਗੁਰਦੁਆਰਾਂ 'ਚ ਰੱਖੇ ਗਏ ਪੇਸ਼ੈਂਟ ਸੋ ਇਸ ਕਰਕੇ ਪੰਜਾਬੀ ਦਾ ਫਿਤਰ ਤੇ ਆ ਵੀ ਲੋਕਾਂ ਦੀ ਸੇਵਾ ਕਰਨੀ ਮੈਂ ਬਤੌਰ ਐਮਐਲਏ ਅੱਜ ਦੋ ਟਰੱਕ ਅਸੀਂ ਪ੍ਰਸ਼ਾਸਨ ਨੇ ਸਾਨੂੰ ਕਿਹਾ ਸੀ ਵੀ ਪਸ਼ੂਆਂ ਦੀ ਖਰਾਕ ਨਹੀਂ ਆ ਰਹੀ ਹੈਗੀ ਦੋ ਟਰੱਕ ਅਸੀਂ ਕੈਟਲ ਮੈਂ ਤੇ ਮੇਰੀ ਸਮੁੱਚੀ ਟੀਮ ਨੇ ਦੋ ਟਰੱਕ ਨੇ ਜਿਹੜੇ ਉਹ ਕੈਟਲ ਫੀਡ ਦੇ ਭੇਜੇ ਨੇ ਔਰ ਇੱਕ ਟਰੱਕ ਜਿਹੜਾ ਪਾਣੀ ਪੀਣ ਵਾਲਾ ਪਾਣੀ ਹੈ ਜਿਹੜਾ ਲੋਕਾਂ ਦੇ ਅਸੀਂ ਉਹ ਭੇਜਿਆ ਤੇ ਮੈਂ ਅਪੀਲ ਕਰਦਾ ਲੋਕਾਂ ਨੂੰ ਵੀ ਤੁਸੀਂ ਵੱਧ ਚੜ ਕੇ ਸੇਵਾ ਕਰੋ ਵੱਧ ਚੜ ਕੇ ਇਸ ਭੀੜ ਦੇ ਵਿੱਚ ਲੋਕਾਂ ਦਾ ਸਾਥ ਦਿਓ ਤਾਂ ਕਿ ਉਹ ਉਹਨਾਂ ਦੀ ਜਿਹੜੀ ਜ਼ਿੰਦਗੀ ਹੈ ਫੇਰ ਉਹ ਲਾਈਨ ਤੇ ਆ ਸਕੇ ਔਰ ਮੈਂ ਵੀ ਅਪੀਲ ਕਰਦਾ ਲੋਕਾਂ ਨੂੰ ਵੀ ਆ ਪ੍ਰਸ਼ਾਸਨ ਨੂੰ ਵੀ ਵੀ ਜੇ ਕਿਸੇ ਵੀ ਤਰ੍ਹਾਂ ਦੀ ਕੋਈ ਜ਼ਰੂਰਤ ਉਹ ਸਾਡੀ ਮਹਿਸੂਸ ਕਰਦੇ ਨੇ ਬਤੌਰ ਐਮਐਲਏ ਮੇਰੀ ਟੀਮ ਬੈਠੀ ਆ ਤੇ ਅਸੀਂ ਹਰ ਵੇਲੇ ਹਾਜ਼ਰ ਹਾਂ ਤੇ ਹੋਰ ਵੀ ਜੇ ਕਿਸੇ ਚੀਜ਼ ਦੀ ਜ਼ਰੂਰਤ ਹੋਗੀ ਉਹ ਸਾਨੂੰ ਦੱਸਣ ਅਸੀਂ ਭੇਜਾਂਗੇ ਵੈਸੇ ਵੀ ਅਸੀਂ ਉਹਨੂੰ ਪੁੱਛ ਲਾਂਗੇ ਪੁੱਛ ਕੇ ਵੀ ਅਸੀਂ ਭੇਜਾਂਗੇ ਜੇ ਕੋਈ ਕੈਟਲ ਫੀਡ ਦੀ ਜਾਂ ਖਾਣ ਪੀਣ ਦੇ ਸਮਾਨ ਦੀ ਜਾਂ ਹੋਰ ਵੀ ਕਿਸੇ ਚੀਜ਼ਾਂ ਦੀ ਜ਼ਰੂਰਤ ਹੋਣਾ ਕਿ ਉਹ ਸਾਨੂੰ ਦੱਸਣਗੇ ਤਾਂ ਅਸੀਂ ਹਰ ਵੇਲੇ ਸੇਵਾ ਦੇ ਵਿੱਚ ਹਾਜ਼ਰ ਮਿਲਾਂਗੇ ਤੇ ਉਹ ਸਭ ਤੋਂ ਪਹਿਲਾਂ ਤਾਂ ਮੈਂ ਉਹਨੂੰ ਇਹ ਅਪੀਲ ਕਰਦਾ ਵੀ ਇਹ ਬਹੁਤ ਆਫਤ ਦੀ ਘੜੀ ਆ ਇੱਥੇ ਸਾਰਿਆਂ ਨੂੰ ਇੱਕ ਦੂਜੇ ਦੇ ਨੁਕਸ ਕੱਢਣ ਦੀ ਬਜਾਏ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਹਮਲਾ ਮਾਰਨਾ ਚਾਹੀਦਾ ਲੋਕਾਂ ਨੂੰ ਰਾਹਤ ਦੀ ਗੱਲ ਕਰਨੀ ਚਾਹੀਦੀ ਹੈ ਨਾ ਕਿ ਆਪਣੀਆਂ ਸਿਆਸੀ ਰੋਟੀਆਂ ਸਿੱਖਣੇ ਚਾਹੀਦੀਆਂ ਨੇ ਇੱਕ ਵਾਰੀ ਆਫਤ ਆ ਕੇ ਹਟ ਲਵੇ ਜਿਹੜੇ ਇਹਨਾਂ ਦੇ ਨੁਕਸ ਕੱਢਣ ਨੇ ਉਹਦੇ ਲਈ ਪ੍ਰੈਸ ਵੀ ਹੈਗੀ ਵਿਧਾਨ ਸਭਾ ਨੂੰ ਵਿੱਚ ਕੱਢ ਦੇਣਾ ਆ ਕੇ ਔਰ ਜੋ ਇਹਨਾਂ ਦੇ ਹੁੰਦੇ ਹੁੰ ਵੀ ਹੁੰਦਾ ਰਿਹਾ ਉਹ ਵੀ ਸਾਰਿਆਂ ਨੂੰ ਪਤਾ ਹੀ ਆ ਸੋ ਮੇਰੀ ਬੇਨਤੀ ਹੈ ਵੀ ਇਹ ਟਾਈਮ ਇਕੱਠੇ ਹੋ ਕੇ ਜੁਟੋਗੇ ਲੋਕਾਂ ਦੀ ਸੇਵਾ ਕਰਨਾ ਲੋਕਾਂ ਨੂੰ ਇਹ ਸਾਬਤ ਵਿੱਚ ਉਗੜਨਾ ਨਾ ਕਿ ਸਿਆਸੀ ਰੋਟੀਆਂ ਸੇਕਣਾ ਜਾਂ ਸੇਕਣਾ ਤੇ ਮੇਰੀ ਬੇਨਤੀ ਆ ਜਿਹੜੀਆਂ ਆਪੋਜੀਸ਼ਨ ਪਾਰਟੀਆਂ ਨੇ ਵੀ ਇੱਕ ਮਨ ਹੋ ਕੇ ਕੰਮ ਕਰੋ ਸਰਕਾਰ ਦੀ ਨਿੰਦਿਆ ਕਰਨ ਦੀ ਬਜਾਏ ਸਹਿਯੋਗ ਦਿਓ ਤਾਂ ਕਿ ਆਪਾਂ ਲੋਕਾਂ ਨੂੰ ਰਾਹਤ ਦੇ ਸਕੀਏ